ਆ? ਤੁਸੀਂ ਮੈਨੂੰ ਦੱਸੋ, ਇਹਨਾਂ ਚੋਂ ਚੌਂਤੀ ਸਾਲ ਅੰਦਰ ਹੋ ਗਏ ਨੇ, ਕਦੀ ਉਹਨਾਂ ਨੇ ਭੁੱਖ ਹੜਤਾਲ ਰੱਖੀ? ਕਦੀ ਉਹਨਾਂ ਨੇ ਕਿਸੇ ਕਾ ਜਾਂ ਆਮ ਪਾਰਟੀ ਕੋ ਜਾਂ ਕਾਂਗਰਸ ਪਾਰਟੀ ਕੋ ਜਾ ਕੇ ਕਦੀ ਰੈਲੀਆਂ ਕੱਢੀਆਂ ਵਾ? ਸੰਤ ਭਿੰਡਰਾਂ ਸਾਹਿਬ ਬਾਬਿਆਂ ਦੀ ਰਿਸ਼ਤੇ ਕਰਦੇ ਨੇ, ਉਹਨਾਂ ਨੇ ਚੋਲਾ ਪਾ ਕੇ ਉਹ ਕਹਿੰਦੇ ਸੰਤ ਭਿੰਡਰਾਂ ਵਾਲੇ ਆ ਗਏ ਆ। ਤੇ ਕੀ ਗੱਲ, ਸੰਤ ਭਿੰਡਰਾਂ ਸਾਹਿਬ ਨਸ਼ਾ ਛੁਡਾਉਣਗੇ, ਆਪਣੇ ਬੱਚਿਆਂ ਨੂੰ ਬਚਾ ਲੈਣਗੇ? ਜਿਹੜੇ ਬੱਚੇ ਮਰ ਰਹੇ ਆ, ਪਰਦੇਸਾਂ ਜਾ ਰਹੇ ਆ, ਸਾਡਾ ਤਾਂ Punjab ਉੱਥੇ ਹੀ ਖਤਮ ਹੋ ਗਿਆ। ਹਾਂਜੀ, ਚੋਲਾ ਪਾ ਕੇ ਅੰਮ੍ਰਿਤ ਛਕ ਕੇ ਇਹ ਨਾ ਸਮਝੋ ਕਿ ਮੈਂ ਉਹਦਾ ਵਿਰੋਧ ਕਰ ਰਹੀ ਹਾਂ, ਪਰ ਉਹਦੀ ਅੰਦਰ ਵੇਖੀ ਸੀਗੀ, ਉਹਦਾ ਪਿਤਾ ਜੀ ਕਹਿੰਦੇ ਵੀ ਅਸੀਂ ਇੰਨਾ ਕਰਨਾ ਹੀ ਕਰ ਦਿੱਤਾ, ਬਾਕੀ ਜੋ ਕਰਦੇ ਕਰੀ ਜਾਣ ਦਿਓ। ਇਹ ਤੇ ਮੈਨੂੰ ਸਵਾਲ ਜਵਾਬ ਤੁਸੀਂ ਯੂਟਿਊਬ ਤੇ ਦੇਖਦੇ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਸਾਰੇ ਸੰਤ ਬਣੇ ਹੋ ਕਿ ਜਦੋਂ ਬੰਦੀ ਸਿੰਘਾਂ ਦੇ ਨਾਂ ਤੇ ਬ- ਕਹਿੰਦੇ ਬੰਦੀ ਸਿੰਘ ਲੜਦੇ ਕੁੱਖ ਨਹੀਂ, ਉਹਨਾਂ ਦੇ ਪਰਿਵਾਰ ਦਾ ਉਹ ਦੇਖਭਾਲ ਨਹੀਂ ਕਰ ਸਕਦੇ, ਜਿੰਨਾ ਕੀਤਾ ਉਹ ਸਾਡਾ ਕੀ ਕਰਦੇ ਆ? ਕਦੀ WhatsApp ਕੇ ਗਏ ਤੇ ਮੁਲਾਕਾਤ ਕਰਨ ਗਏ ਆ? ਕਿਸੇ ਦੀ ਕੋਈ ਦੇਖਭਾਲ ਕੀਤੀ ਹੈ? ਕਿਸੇ ਨੂੰ ਮਿਲਣ ਗਏ? ਕੋਈ ਪਰਿਵਾਰ ਨੂੰ ਮਿਲੇ ਉਹ ਆ ਕੇ ਜਾ ਕੇ? ਕਿਹੜੀ ਉਹ ਬੰਦੀ ਸਿੰਘਾਂ ਦਾ ਨਾਂ ਕਰਦੇ ਆ? ਹਾਂਜੀ।
ਜਥੇਦਾਰ ਵਿਰਸਾ ਸਿੰਘ ਜੀ ਵਲਟੋਹਾ, Shiromani Akali Dal ਦੇ ਸਾਰੇ ਲੀਡਰ ਸਾਹਿਬਾਨ, ਜ਼ਿਲ੍ਹੇ ਦੇ ਪ੍ਰਧਾਨ ਰਾਜਾ ਲਵੇ ਜੀ, ਸਾਰੇ ਸੜਕਾਂ ਦੇ ਪ੍ਰਧਾਨ ਸਾਹਿਬ, Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਬਕਾ ਚੇਅਰਮੈਨ ਸਾਹਿਬਾਨ, ਯੂਥ।
ਪੀਟੀਸੀ ਨਿਊਜ਼ Punjab ਦੇ ਚੋਣ ਅਖਾੜੇ ਦੀ ਪਲ ਪਲ ਦੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਲਗਾਤਾਰ ਸਾਂਝੀ ਕਰ ਰਿਹਾ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਕਸਬੇ ਖਿਲਚੀਆਂ ਦੇ ਵਿੱਚ, ਜਿੱਥੇ Shiromani Akali Dal ਦੇ ਉਮੀਦਵਾਰ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਆਯੋਜਿਤ Rally ਨੂੰ ਸੰਬੋਧਨ ਕਰਨ ਦੇ ਲਈ Shiromani Akali Dal ਦੇ ਪ੍ਰਧਾਨ Sukhbir Singh Badal ਸਮੇਤ ਅਨੇਕਾਂ ਆਗੂ ਜਿਹੜੇ ਹੈ ਉਹ ਪਹੁੰਚੇ ਹੋਏ ਨੇ। ਤੋਂ ਪਾਰਟੀ ਪ੍ਰਧਾਨ Sukhbir Singh Badal ਇਸ ਵੇਲੇ ਹਲਕਾ ਖਡੂਰ ਸਾਹਿਬ ਅਤੇ ਲੋਕ ਸਭਾ ਹਲਕਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੱਖ-ਵੱਖ ਚੋਣ ਮੀਟਿੰਗਾਂ ਨੂੰ ਸੰਬੋਧਨ ਕਰਨ ਜਾ ਰਹੇ ਨੇ। ਜੇਕਰ ਇਸ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਜਿੱਥੇ Akalidal ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਵਿੱਚ ਉਤਾਰਿਆ ਗਿਆ, ਜੋ ਪਹਿਲਾਂ ਦੋ ਵਾਰ ਬਤੌਰ ਵਿਧਾਇਕ ਖੇਮਕਰਨ ਦੀ ਜਿਹੜੀ ਨੁਮਾਇੰਦਗੀ ਕਰ ਚੁੱਕੇ ਨੇ, ਜਦ ਕਿ ਕਾਂਗਰਸ ਪਾਰਟੀ ਵੱਲੋਂ ਸਾਬਕਾ ਵਿਧਾਇਕ ਜੀਰਾ ਕੁਲਬੀਰ ਸਿੰਘ ਜੀਰਾ ਨੂੰ ਉਮੀਦਵਾਰ ਬਣਾਇਆ ਗਿਆ, ਜਦ ਕਿ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਸਾਬਕਾ Akali ਵਿਧਾਇਕ ਮਨਜੀਤ ਸਿੰਘ ਮੀਆਂਵਿੰਡ, ਜੋ ਕਿ ਦੋ ਵਾਰ ਹਲਕਾ ਖਡੂਰ ਸਾਹਿਬ ਅਤੇ ਇੱਕ ਵਾਰ ਹਲਕਾ ਬਾਬਾ ਬਕਾਲਾ ਤੋਂ ਵਿਧਾਇਕ ਰਹਿ ਚੁੱਕੇ ਨੇ, ਜਦ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਨੇ। ਤੋ ਇਹ ਹਲਕਾ ਜੋ ਕਿ ਇਤਿਹਾਸ ਤੇ ਝਾਤ ਮਾਰੀਏ ਤੇ ਪੰਥਕ ਮੰਨਿਆ ਜਾਂਦਾ ਹੈ ਔਰ ਮਾਝਾ, ਮਾਲਵਾ, ਦੁਆਬਾ ਤਿੰਨੋਂ ਖੇਤਰਾਂ ਦੇ ਵਿੱਚ ਵੰਡਿਆ ਹੋਇਆ ਹੈ। ਇਸ ਹਲਕੇ ਦੇ ਲੋਕ ਆਖਰ ਕੀ ਚਾਹੁੰਦੇ ਨੇ, ਲੋਕਾਂ ਦੀਆਂ ਇਸ ਹਲਕੇ ਦੀਆਂ ਮੁਸ਼ਕਲਾਂ ਕੀ ਨੇ, ਤੋ ਜ਼ਰੂਰ ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੇਰੀ ਬੇਨਤੀ ਖਡੂਰ ਸਾਹਿਬ ਹਲਕੇ ਤੋਂ Shiromani Akali Dal ਦੇ ਉਮੀਦਵਾਰ, ਸਿੱਖ ਸੰਘਰਸ਼ ਦੇ ਜੁਝਾਰੂ
Akalidal ਦੇ ਪ੍ਰਧਾਨ ਸਰਦਾਰ Sukhbir Singh ਜੀ Badal, ਤੁਹਾਡੀ ਸੇਵਾ ਵਿੱਚ ਹਰ ਵਕਤ ਹਾਜ਼ਰ ਰਹਿਣ ਵਾਲੇ ਸਾਬਕਾ ਐਮਐਲਏ ਸਰਦਾਰ
ਕੀ ਕਹਿਣਾ ਚਾਹੋਗੇ, ਕੀ ਮੁੱਦੇ ਨੇ, ਕੀ ਵਿਚਾਰ ਨੇ ਮਨ ਦੇ ਜਿਹੜੇ ਜਿਸ ਨੂੰ ਲੈ ਕੇ ਵੋਟ ਪਾਓਗੇ, ਕਿਵੇਂ ਐਮਪੀ ਆਪਣਾ ਚੁਣਨਾ ਚਾਹੁੰਦੇ ਹੋ?
ਵਾਹਿਗੁਰੂ, ਅਸੀਂ ਤੇ ਮਤਲਬ ਤੱਕੜੀ ਨੂੰ ਜਿਤਾਉਣਾ ਚਾਹੁੰਦੇ ਆ Akalidal ਵੱਲੋਂ ਹੀ।
ਕਾਰਨ?
ਤੇ।